ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁਖ ਭੀ ਤੁਝੈ ਧਿਆਈ, ਦੁਖ ਭੀ ਤੁਝੈ ਧਿਆਈ। ਜੇ ਦੁਖ ਦੇ ਤਾਂ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ, ਦੁਖ ਵਿੱਚ ਸੁਖ ਮਨਾਈ। ਓ ਤਿਸ ਪਹੇ ਆਪ ਵਿਚਾਈ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਤਨ ਮਨ ਕਾਢ ਕਾਢ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ, ਪੱਖਾ ਫੇਰੀ, ਪਾਣੀ ਢੋਵਾਂ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹੋ ਵਡਿਆਈ, ਹਰ ਮੇਲ ਲਹੋ ਵਡਿਆਈ। ਹੋ ਤਿਸ ਪਹਿ ਆਪ ਵਿਚਾਈ, ਹੋ ਤਿਸ ਪਹਿ ਆਪ ਵਿਚਾਈ। ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣਾ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ ਜੀ।
ਸਾਹਿਬ ਵਾਸਤੇ ਆਏ ਹਾਂ। ਆਪ ਜੀ ਦੇ ਨਗਰ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਰਖੁਰਦਾਰ ਸੁਪੁੱਤਰੀ, ਪੰਜ ਭਰਾਵਾਂ ਦੀ ਸਕੀ ਭੈਣ ਤੇ ਪੰਜ ਪੁੱਤਰਾਂ ਦੀ ਸਤਿਕਾਰਯੋਗ ਮਾਤਾ। ਪੰਜ ਭਰਾ ਜਿਹੜੇ ਨੇ ਉਹ ਮਹਾਨ ਕਰਨੀ ਵਾਲੇ ਤੇ ਪੰਜੇ ਮਾਤਾ ਜੀ ਦੇ ਜਿਹੜੇ ਪੁੱਤਰ ਨੇ ਉਹ ਮਹਾਨ ਕਰਨੀ ਵਾਲੇ। ਐਸੀਆਂ ਮਹਾਨ ਪੈਗੰਬਰੀ ਰੂਹਾਂ ਦੇ ਚਰਨਾਂ ਵਿੱਚ ਆਉਣਾ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਆਓ ਆਪਾਂ ਰਲ ਕੇ ਗੁਰੂ ਸਾਹਿਬ ਜੀ ਦੀਆਂ ਗੱਲਾਂ ਕਰੀਏ। ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਜਗਜੀਤ ਸਿੰਘ ਜੀ, ਉਹਨਾਂ ਨੇ ਬਹੁਤ ਅੱਛੀ ਯੋਗ ਅਗਵਾਈ ਦੇ ਕੇ ਸੋਹਣੇ ਪ੍ਰੋਗਰਾਮ ਉਲੀਕੇ ਹੈ। ਸਮੁੱਚੀ ਪ੍ਰਬੰਧਕ ਜਿਹਨੂੰ ਛੇਵੇਂ ਪਾਤਸ਼ਾਹ ਦਾ ਦੂਜਾ ਕੁੜਮ ਹੋਣ ਦਾ ਮਾਣ ਮਿਲਿਆ, ਭਾਈ ਧਰਮਦਾਸ ਖੋਸਲਾ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਆਪਣੇ ਪੁੱਤ ਦੀ ਬਰਾਤ ਲੈ ਕੇ ਜਦੋਂ ਗਏ, ਝਬਾਲ ਦੀ ਧਰਤੀ ਦੇ ਉੱਤੇ ਬਰਾਤ ਦਾ ਉਤਾਰਾ ਹੋਇਆ ਤੇ ਸਾਰੀ ਬਰਾਤ ਨੇ ਛੇਵੇਂ ਪਾਤਸ਼ਾਹ ਨੂੰ ਮੱਥਾ ਟੇਕਿਆ ਸੀ। ਜਦੋਂ ਮਿਲਣੀ ਕਰਨ ਦਾ ਟਾਈਮ ਆਇਆ ਸੀ, ਭਾਈ ਧਰਮਦਾਸ ਖੋਸਲਾ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸਿਰ ਧਰ ਕੇ ਨਮਸਕਾਰ ਕਰਦਾ ਸੀ। ਸਤ ਸੰਗਤ, ਇਤਿਹਾਸ ਦੀਆਂ ਜਿਹੜੀਆਂ ਗੱਲਾਂ ਨੇ ਉਹ ਬੜੀਆਂ ਨਿਵੇਕਲੀਆਂ ਹਨ, ਪਰ ਜਿਹੜਾ ਮੈਨੂੰ ਇਤਿਹਾਸ ਸੁਣਾਉਣ ਦਾ ਹੁਕਮ ਹੋਇਆ ਉਹ ਮੈਂ ਗਾਥਾ ਆਪ ਜੀ ਦੀ ਸੇਵਾ ਵਿੱਚ ਕਹਿਣ ਲੱਗਾ। ਇਹ ਦਾਅਵਾ ਨਹੀਂ ਕਰਦਾ ਕਿ ਤੁਸੀਂ ਪ੍ਰਸੰਗ ਸੁਣਿਆ ਨਹੀਂ ਹੋਣਾ। ਆਪਣੇ ਵੱਲੋਂ ਮੈਂ ਯਤਨ ਕਰਾਂਗਾ ਕਿ ਆਪ ਜੀ ਦੀ ਸੇਵਾ ਦੇ ਵਿੱਚ ਕੁਝ ਨਵਾਂਪਨ ਆਖ ਸਕਾਂ। ਮੇਰੇ ਲੈਕਚਰ ਦੇ ਟਾਈਮ ਈਕੋ ਥੋੜ੍ਹੀ ਜਿਹੀ ਘੱਟ ਕਰ ਦਿਓ, ਥੋੜ੍ਹਾ ਜਿਹਾ ਸਾਦਾਪਨ ਦੇ ਦਿਓ, ਮੱਠੀ ਜਿਹੀ ਈਕੋ ਰੱਖਿਓ, ਬਹੁਤੀ ਨਾ ਕਰਿਓ। ਗੁਰੂ ਸਾਹਿਬ ਜੀ ਦੇ ਇਤਿਹਾਸ ਦੀ ਵਾਰਤਾ ਆਪ ਜੀ ਦੀ ਸੇਵਾ ਵਿੱਚ ਕਹਿਣ ਲੱਗਾ। ਜਿਹੜਾ ਬੰਦਾ ਗੁਰੂਆਂ ਦੀਆਂ ਗੱਲਾਂ ਬਹੁਤ ਧਿਆਨ ਦੇ ਕੇ ਸੁਣਨ ਲੱਗ ਜਾਵੇ, ਉਹਦੀਆਂ ਆਪਣੀਆਂ ਗੱਲਾਂ ਵੀ ਬੜੀਆਂ ਅਸਰਦਾਇਕ ਹੋ ਜਾਂਦੀਆਂ, ਉਹਦੀਆਂ ਆਪਣੀਆਂ ਗੱਲਾਂ ਬੜੀਆਂ ਦਮਦਾਰ ਹੋ ਜਾਂਦੀਆਂ। ਛੇਵੇਂ ਪਾਤਸ਼ਾਹ ਜਦੋਂ ਗੁਰਗੱਦੀ ਦੇ ਉੱਤੇ ਬੈਠੇ ਤਾਂ ਉਹਨਾਂ ਦੀ ਉਮਰ ਉਸ ਵੇਲੇ 10 ਸਾਲ ਤੇ 10 ਮਹੀਨੇ 8 ਦਿਨਾਂ ਦੀ ਹੈ। 10 ਸਾਲ 10 ਮਹੀਨੇ ਤੇ 8 ਦਿਨ ਦੀ ਅਰਬਲਾ ਜਦੋਂ ਉਹ ਗੁਰੂ ਨਾਨਕ ਦੇ ਤਖਤ ਦੇ ਪ੍ਰਬੰਧਕ ਬਣ ਗਏ, ਸੇਵਾਦਾਰ ਬਣ ਗਏ, ਸਿੱਖ ਸੰਗਤਾਂ ਦੀ ਅਗਵਾਈ ਕਰਨ ਵਾਲੇ ਬਣ ਗਏ। ਦਾਤ ਜੋਤ ਖਸਮੈ ਵਡਿਆਈ, ਰੱਬ ਦੀ ਵਡਿਆਈ ਗੁਰੂ ਨਾਨਕ ਦਾ ਰੂਪ ਹੋ ਗਏ। ਜੋਤ ਉਹਾ ਜੁਗਤ ਸਾਏ ਸਕਾਇਆ ਫਿਰ ਪਲਟੀਐ। ਬਾਪੂ ਸੀਤਲ ਜੀ ਲਿਖਦੇ ਆ, ਕਹਿੰਦੇ ਸਤਿਗੁਰੂ ਨਾਨਕ ਦੇਵ ਨੇ ਜੋ ਬੂਟਾ ਲਾਇਆ, ਗੁਰੂ ਅਰਜਨ ਨੇ ਆਪਣਾ ਸਿੰਜ ਖੂਨ ਵਧਾਇਆ। ਛੇਵਾਂ ਰੂਪ ਅਕਾਲ ਦਾ ਹਰ ਗੋਬਿੰਦ ਆਇਆ, ਦੁਖੀਆਂ ਦੇ ਦੁੱਖ ਹਰਨ ਨੂੰ ਖੰਡਾ ਲਿਸ਼ਕਾਇਆ। ਪੈਦਾ ਕੀਤਾ ਵੀਰ ਰਸ ਦਲ ਨਵਾਂ ਸਜਾਇਆ, ਸੀਤਲ ਤੇਗਾਂ ਪਹਿਨ ਦੋ ਪਾਸਾ ਪਲਟਾਇਆ। ਆਮ ਤੌਰ ਤੇ ਲੋਕ ਕਹਿੰਦੇ ਸਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ, ਹੁਣ ਤੇ ਸਿੱਖੀ ਆਪਣੇ ਪੈਰੀਂ ਨਹੀਂ ਖਲੋ ਸਕੇਗੀ। ਪਰ ਸਤਿਗੁਰਾਂ ਨੇ ਸਿੱਖੀ ਨੂੰ ਢਹਿੰਦੀ ਕਲਾ ਵਿੱਚ ਜਾਣ ਤੋਂ ਬਚਾਉਣ ਵਾਸਤੇ ਆਪਣੇ ਪਹਿਲੇ ਲੈਕਚਰ ਵਿੱਚ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਗੁਰੂ ਨਾਨਕ ਦੇ ਘਰ ਅੰਦਰ ਸੁਖਣਾ ਦਸਵੰਧ ਕਾਰ ਭੇਟਾਂ ਦੀ ਨਾਲ ਨਾਲ ਸ਼ਸਤਰਾਂ ਦਾ ਚੜਾਵਾ ਚੜ੍ਹੇਗਾ। ਕੀਮਤੀ ਜਵਾਨੀਆਂ ਅਰਪਣ ਕਰਨ ਵਾਸਤੇ ਆਓ, ਇੱਥੇ ਘੋੜਿਆਂ ਦਾ ਚੜਾਵਾ ਚੜਾਓ, ਮੈਦਾਨੇ ਜੰਗ ਵਿੱਚ ਕੰਮ ਆਉਣ ਵਾਲੀ ਸਮੱਗਰੀ ਅਰਪਣ ਕਰੋ। ਉਸੇ ਟਾਈਮ ਸਤਿਗੁਰਾਂ ਨੇ ਕਿਹਾ ਸੀ, ਚੰਦੂ ਦੇ ਨੱਕ ਵਿੱਚ ਨਕੇਲ ਪਾਵਾਂਗੇ, ਗੁਰੂ ਨਾਨਕ ਕਿਰਪਾ ਕਰੇ ਤਾਂ ਵੱਡੇ ਸਤਿਗੁਰਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾਉਣ ਵਾਲਿਆਂ ਨੂੰ ਲੋਹੇ ਦੇ ਚਣੇ ਚਬਾਵਾਂਗੇ। ਸੰਗਤ ਦੇ ਅੰਦਰ ਜੈਕਾਰੇ ਗੂੰਜੇ ਤੇ ਸਾਰਿਆਂ ਦੇ ਡੌਲੇ ਅਣਖ ਨਾਲ ਫਰਕਣ ਲੱਗ ਪਏ।
ਮਹਾਨ ਸਤਿਗੁਰੂ ਜੀ ਦੇ ਚਰਨਾਂ ਵਿੱਚ ਗੁਰਮੁਖ ਪਿਆਰੇ ਆਉਂਦੇ ਆ, ਨਾਮ ਜਪਣ ਵਾਲੇ ਪੈਗੰਬਰੀ ਰੂਹਾਂ ਦੇ ਮਾਲਕ ਆਉਂਦੇ ਆ। ਉਹ ਆ ਕੇ ਇੱਕੋ ਹੀ ਬੇਨਤੀ ਕਰਦੇ, ਦਾਤਾ ਦੋ ਡੰਗ ਦਾ ਪ੍ਰਸ਼ਾਦਾ ਤੇ 6 ਮਹੀਨਿਆਂ ਬਾਅਦ ਇੱਕ ਪੋਸ਼ਾਕ ਦੇ ਦੇਈਂ, ਇਹ ਸਰੀਰ ਤੇਰਾ ਜਿੱਥੇ ਮਰਜ਼ੀ ਲੇਖੇ ਲਾ ਲਓ, ਇਹ ਜਵਾਨੀ ਤੁਹਾਡੀ ਆ, ਜਿੱਥੇ ਮਰਜ਼ੀ ਲੇਖੇ ਲਾ ਦਿਓ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਵਰਗਾ ਦੁਨੀਆ ਦੇ ਉੱਤੇ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ। ਆ ਸਾਹਮਣੇ ਸ਼ੈੱਡ ਦੇ ਉੱਤੇ ਤੁਸੀਂ ਲਿਖਿਆ ਹੋਇਆ ਪੰਜ ਪੀਰ ਦਾ ਮਤਲਬ ਅੱਜ Punjab ਦੀ ਧਰਤੀ ਦੇ ਉੱਤੇ ਬਹੁਤ ਪੰਜ ਕਬਰਾਂ ਬਣਦੀਆਂ ਤੇ ਉਹਨੂੰ ਕਿਹਾ ਜਾਂਦਾ ਪੰਜਾਂ ਪੀਰਾਂ ਦਾ ਅਸਥਾਨ। ਉਹ ਪੰਜਾਂ ਪੀਰਾਂ ਦਾ ਇਤਿਹਾਸ ਕੀ ਆ ਤਾਂ ਉਹਨਾਂ ਨੂੰ ਮੰਨਣ ਵਾਲੇ ਜਾਣਦੇ ਹੋਣਗੇ। ਆਪਾਂ ਇੱਥੇ ਪੰਜ ਪੀਰ ਦਾ ਅਰਥ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਵੀ ਯਾਦ ਕਰਦਿਆਂ ਕਿਹਾ, ਕਹਿੰਦੇ ਜਾਹਰ ਪੀਰ ਜਗਤ ਗੁਰ ਬਾਬਾ। ਇੱਥੇ ਪੰਜ ਪੀਰ ਦਾ ਮਤਲਬ ਹੈ ਪਹਿਲੇ ਪੰਜ ਗੁਰੂ ਸਾਹਿਬਾਨ, ਪੰਜ ਪਿਆਲੇ ਪੰਜ ਪੀਰ, ਛੱਟਮ ਪੀਰ।
ਦੇਸ਼ ਵਿਦੇਸ਼ ਦੀਆਂ ਸੰਗਤਾਂ Maggi ਦਾ ਮਹੀਨਾ ਜੋ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਇਸੇ ਹੀ ਤਹਿਤ ਪਿੰਡ ਮੱਲਾ ਜ਼ਿਲ੍ਹਾ Faridkot ਦੇ ਵਿੱਚ ਗੁਰਦੁਆਰਾ ਚਬੂਤਰਾ ਸਾਹਿਬ ਵਿਖੇ Maggi ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ। ਸਾਡੇ ਨਾਲ ਇਸ ਵਕਤ ਗੁਰੂ ਘਰ ਦੇ ਵਜ਼ੀਰ ਹਨ ਅਵਤਾਰ ਸਿੰਘ। ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਸ੍ਰੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਜੋ ਸਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਪਹੁੰਚੇ ਹਨ, ਸਾਰੀ ਟੀਮ ਦਾ, ਸਮੁੱਚੀ ਟੀਮ ਦਾ ਧੰਨਵਾਦ।
ਬਾਬਾ ਜੀ, ਜੋ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ, ਇਹ ਕਿਸ ਤਰ੍ਹਾਂ ਮਨਾਇਆ ਜਾ ਰਿਹਾ?
ਇਹ ਅੱਜ Maggi ਦਾ ਦਿਹਾੜਾ ਸਮੁੱਚੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਮੁੱਚੇ ਇਲਾਕੇ ਦੇ ਵੱਲੋਂ, ਸਮੂਹ ਨਗਰ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਅਤੇ ਸਮੁੱਚੀ ਸਾਧ ਸੰਗਤ ਦੇ ਵੱਲੋਂ ਰਲ ਮਿਲ ਕੇ ਹਰ ਸਾਲ ਇਹ Maggi ਦਾ ਜਿਹੜਾ ਦਿਹਾੜਾ ਹੈ, ਪਾਵਨ ਦਿਹਾੜਾ ਮਨਾਇਆ ਜਾਂਦਾ ਹੈ।
ਜੀ, ਗੱਲ ਕਰੀਏ ਅੱਜ ਦੇ ਦਿਹਾੜੇ ਦੇ, ਅੱਜ ਜਿੱਥੇ ਆਪਾਂ ਖੜ੍ਹੇ ਹਾਂ ਜੀ, ਉੱਥੇ ਇਸ ਦੇ ਕੀ ਮਹੱਤਤਾ ਜੀ, ਇੱਥੇ ਕਿਉਂ ਮਨਾਇਆ ਜਾ ਰਿਹਾ?
ਇਹ ਛੇਵੇਂ ਪਾਤਸ਼ਾਹ ਦੀ ਪਾਵਨ ਚਰਨ ਛੋਹ ਨਗਰੀ ਹੈ। ਇਸ ਨਗਰ ਦੇ ਵਿੱਚ ਸਤਿਗੁਰਾਂ ਨੇ ਬਚਨ ਕੀਤਾ ਸੀ ਕਿ ਜੋ ਦਿਹਾੜਾ ਹੈ Maggi ਦਾ ਦਿਹਾੜਾ ਅਤੇ ਜੋ ਵਿਸਾਖੀ ਦਾ ਦਿਹਾੜਾ ਉਹ ਮਨਾਇਆ ਜਾਇਆ ਕਰੇਗਾ। ਇਸ ਕਰਕੇ ਜੋ Maggi ਦਾ ਦਿਹਾੜਾ ਮਨਾਇਆ ਜਾਂਦਾ ਹੈ।
ਕਿੰਨੀਆਂ ਸੰਗਤਾਂ ਇੱਥੇ ਪਹੁੰਚ ਚੁੱਕੀਆਂ ਨੇ?
ਲਗਭਗ ਸਾਰੇ ਹੀ ਇਲਾਕੇ ਦੇ ਵਿੱਚੋਂ ਸਾਰੀ ਸੰਗਤ ਪਰਿਵਾਰਾਂ ਸਮੇਤ ਇੱਥੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚਦੀਆਂ। ਜਿੰਨੇ ਵੀ ਆਸੇ-ਪਾਸੇ ਦੇ ਪਿੰਡ ਹਨ, ਸਾਰੇ ਹੀ ਪਿੰਡ ਲਗਭਗ ਇੱਥੇ ਹੀ ਨਤਮਸਤਕ ਹੋਣ ਵਾਸਤੇ ਪਹੁੰਚਦੇ ਹਨ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ ਸੰਗਤ ਦੀ ਸਹੂਲਤਾਂ ਵਾਸਤੇ ਜੀ?
ਸੰਗਤ ਦੀ ਸਹੂਲਤਾਂ ਵਾਸਤੇ ਗੁਰੂ ਕੇ ਲੰਗਰ ਚੱਲ ਰਹੇ ਹਨ। ਸੰਗਤਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਵੀ ਕੀਤਾ ਗਿਆ ਗੱਡੀਆਂ ਵਾਸਤੇ ਅਤੇ ਜੋੜਾ ਘਰ ਵੀ ਬਣਾਇਆ ਗਿਆ ਹੈ। ਸੰਗਤ ਵਾਸਤੇ ਚਾਹ ਪਾਣੀ ਦਾ ਲੰਗਰ ਅਟੁੱਟ ਵਰਤ ਰਿਹਾ ਤਿੰਨਾਂ ਦਿਨਾਂ ਤੋਂ ਅਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਸੰਗਤਾਂ ਦੇ ਵੱਲੋਂ ਸੇਵਾਵਾਂ ਦੇ ਵਿੱਚ ਭੇਜੇ ਗਏ ਆ।
ਧੰਨਵਾਦ ਜੀ। ਇਹ ਸਨ ਗੁਰੂ ਘਰ ਦੇ ਵਜ਼ੀਰ ਅਵਤਾਰ ਸਿੰਘ ਅਤੇ ਜਿਨ੍ਹਾਂ ਨੇ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੋ Maggi ਦਾ ਪਵਿੱਤਰ ਦਿਹਾੜਾ ਇਸ ਪਿੰਡ ਵਿੱਚ ਖਾਸ ਤੌਰ ਤੇ ਪਿੰਡ ਮੱਲਾ ਵਿਖੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਮੱਲਾ।